ਲਓ ਜੀ, ਰੋਡਵੇਜ਼ ਬੱਸ ਦੇ ਕਿਰਾਏ ਤੋਂ ਬਾਅਦ ਇੱਕ ਬੀਬੀਆਂ ਲਈ ਹੋਰ ਵੱਡਾ ਆਫਰ ਆ ਭਗਤੇ ਭਾਈ ਸ਼ਹਿਰ ਦੇ ਵਿੱਚ। ਕਿਰਾਇਆ ਤਾਂ ਤੁਸੀਂ ਲਾਉਂਦੀਆਂ ਨਹੀਂ, ਉਸ ਤੋਂ ਬਾਅਦ ਰੌਲਾ ਪੈਂਦਾ ਸੀ ਵੀ ਬੱਸ 'ਚ ਤਾਂ ਬਹਿ ਗਈਆਂ, ਹੁਣ ਸੂਟ ਤੇ ਚੁੰਨੀਆਂ ਲੈਣ ਕਿੱਥੇ ਜਾਈਏ? ਤੇ ਬਹੁਤ ਸਸਤੇ ਤੇ ਘੱਟ ਰੇਟ ਦੇ ਵਿੱਚ ਅੱਜ ਮੈਂ ਇਹੋ ਜਿਹੀ ਦੁਕਾਨ ਤੇ ਪਹੁੰਚਿਆ ਜਿੱਥੇ ਤੁਸੀਂ ਸੋਚਿਆ ਨਹੀਂ ਹੋਣਾ ਵੀ ਇੰਨਾ ਸਸਤੇ ਸੂਟ ਕਿਵੇਂ ਮਿਲ ਜਾਂਦੇ ਆ, ਕਿਉਂਕਿ ਜੇ ਘਰ ਦੇ ਵਿੱਚ ਬੀਬੀਆਂ ਖੁਸ਼ ਆ ਤੇ ਮੈਂ ਕਹਿੰਦਾ ਘਰ ਸਵਰਗ ਬਣਿਆ ਰਹਿੰਦਾ, ਤੇ ਜੇ ਇਹ ਰੁੱਸ ਜਾਣ ਤੇ ਦੁਨੀਆ ਕਹਿੰਦੇ ਫਿਰ ਸੁੰਨੀ ਲੱਗਣ ਲੱਗ ਜਾਂਦੀ। ਉਹੀ ਚੀਜ਼ ਆ। ਬਾਈ ਜੀ ਬੈਠੇ ਆ, ਤੁਹਾਡੀ ਗੱਲਬਾਤ ਕਰਵਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ?
ਹਾਂਜੀ ਹਾਂਜੀ ਮਹਾਰਾਜ ਜੀ, ਕੀ ਹਾਲ ਹੈ ਜੀ?
ਵੇਚੀ ਜਾਂਦੇ ਹੋ?
ਹਾਂਜੀ ਹਾਂਜੀ, ਬਹੁਤ ਖੁਸ਼।
ਅੱਛਾ, ਸਭ ਤੋਂ ਸਸਤਾ ਰੇਟ ਇੱਥੇ ਆ, ਕੱਪੜੇ ਦੀ ਫੁੱਲ ਗਾਰੰਟੀ ਹੋਊ। ਜਿਹੜੇ ਨੂੰ ਕੱਪੜਾ ਇਹਨਾਂ ਨੇ ਮਾੜਾ ਦਿੱਤਾ, ਇਹਨਾਂ ਨੂੰ ਮੈਂ ਆਪੇ ਘੇਰ ਲੈਣਾ, ਤੁਸੀਂ ਦੁਕਾਨ ਘੇਰਨੀ ਆ ਵੀ ਸੂਟ ਲੈਣੇ ਆ ਕੇ ਤੁਸੀਂ ਫੁੱਲ। ਦੱਸੋ ਕੀ ਸਸਤਾ, ਕੀ ਕੀ ਦੇ ਰਹੇ ਹੋ ਜੀ?
ਵੀਰ ਜੀ, ਬੜਾ ਵੱਡਾ ਧਮਾਕਾ ਕਰਤਾ ਅਸੀਂ ਇੱਥੇ ਭਗਤਾ ਭਾਈ ਕਾ ਛਿੰਦੇ ਦੀ ਹੱਟੀ ਤੇ।
ਜੀ।
ਰਾਜਧਾਨੀ ਕਲਾਥ ਹੋਵੇ ਆ, ਜੋਰਜੱਟ ਦੇ ਸੂਟ ਜੇ 8-800 ਰੁਪਏ ਦੇ ਆ ਮੇਰੇ ਵੀਰ, ਇਹ 500 ਦੇ ਦੋ ਕਰਤੇ ਮੇਰੇ ਵੀਰ, 500 ਦੇ ਦੋ।
ਜੀ।
ਇੱਕ ਸੂਟ 800 ਰੁਪਏ ਦਾ ਮੰਡੀ ਦੇ ਵਿੱਚ, ਬਾਜ਼ਾਰ ਦੇ ਵਿੱਚ ਵਿਕਦਾ ਹਰੇਕ ਦੁਕਾਨ ਤੇ।
800 ਵਾਲਾ 500 ਚ ਕਰਤਾ।
500 ਦੇ ਦੋ ਸੂਟ ਜੋਰਜੱਟ ਦੇ,
ਲੈ ਵੱਡੀ ਵੱਡੀ ਗੱਲ ਹੋਈ ਪਈ ਆ ਵੀ 800 ਵਾਲਾ ਸੂਟ ਆ ਜਿਹੜਾ ਉਹ 500 ਚ ਦੋ ਦਿੱਤੇ ਜਾਂਦੇ ਆ। ਜਿੱਥੇ ਤੁਸੀਂ 1600 ਰੁਪਿਆ ਖਰਚਣਾ ਸੀ, ਉੱਥੇ 500 ਰੁਪਏ ਦੇ ਵਿੱਚ ਗੱਲਬਾਤ। ਕੱਪੜੇ ਦੀ ਵਾਰੰਟੀ ਫੁੱਲ।
ਪੂਰੀ ਫੁੱਲ ਗਾਰੰਟੀ।
ਲੈ ਐਸ ਤੋਂ ਵੱਡੀ ਗੱਲ ਤਾਂ ਹੁਣ ਹੋਰ ਕੀ ਹੋ ਸਕਦੀ ਹੈ? ਹੋਰ ਦਿਖਾ ਦਿਓ ਸਾਰੀ ਵੈਰਾਈਟੀ ਜੀ।
ਆਹ ਦੇਖੋ ਵੀਰ ਜੀ, ਪਿਓਰ ਕੈਮਰਿਕ ਦੇ ਸੂਟ ਜਿਹੜੇ ਲੋਕ 500-600 ਰੁਪਏ ਪਿੰਡਾਂ ਦੇ ਵਿੱਚ ਵਿਕਦੇ ਆ, ਦੁਕਾਨਾਂ ਤੇ ਵਿਕਦੇ ਆ, 300 ਰੁਪਏ ਦਾ ਇੱਕ ਸੂਟ, 600 ਦੇ ਦੋ ਸੂਟ, ਪਿਓਰ ਕਾਟਨ ਦੇ ਗਰਮੀ ਵਾਲੇ, ਪਾਓ ਤੇ ਮਜ਼ੇ ਲਓ, ਬਹੁਤ ਹੀ ਵਧੀਆ ਡਿਜ਼ਾਈਨ ਵਾਲੇ।
ਜੀ ਜੀ। ਹੁਣ ਤੁਸੀਂ ਸਾਰੀ ਵੈਰਾਈਟੀ ਆਪ ਦੀ ਆਪ ਦੱਸ ਦਿਓ, ਜਿਹੜੀ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਹੈ, ਕਿਉਂਕਿ ਤੁਹਾਨੂੰ ਪਤਾ ਆਪਾਂ ਐਡ ਪ੍ਰਮੋਸ਼ਨ ਉਦਾਂ ਨਹੀਂ ਕਰਦੇ। ਜਿੰਨੀਆਂ ਵੀ ਆਪਾਂ ਇਦੋਂ ਪਹਿਲਾਂ ਪ੍ਰਮੋਸ਼ਨਾਂ ਕੀਤੀਆਂ, ਐਡ ਕੀਤੀਆਂ, ਤੁਸੀਂ ਪਿਆਰ ਦਿੱਤਾ ਤੇ ਨਾਲ ਮੈਸੇਜ ਵੀ ਕਰਦੇ ਹੁੰਦੇ ਹੋ ਵੀ ਜਿਹੜੀ ਚੀਜ਼ ਤੁਸੀਂ ਦੱਸੀ ਸੀ ਉਹ ਰਿਐਲਿਟੀ ਦੇ ਵਿੱਚ ਸੱਚ ਨਿਕਲੀ ਆ। ਕਿਉਂਕਿ ਆਪਾਂ ਇਹ ਕਹਿ ਦੇਣਾ ਹੁੰਦਾ, ਬਾਈ ਸ਼ਿੰਦਾ ਜੀ ਖੜੇ ਆ, ਵੀ ਜੇ ਕੱਪੜੇ ਦੀ ਕੋਈ ਗੱਲਬਾਤ ਹੋਈ, ਗਾਹਕ ਬਾਅਦ ਚ ਆਊਗਾ ਤੇ ਮੈਂ ਮਾਈਕ ਲੈ ਕੇ ਪਹਿਲਾਂ ਆ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਇਹ ਆਪਾਂ ਲਿਹਾਜ਼ ਨਹੀਂ ਕਰਨੀ। ਦਿਖਾ ਦਿਓ ਹੁਣ ਜਿਹੜੀ ਵੀ ਵੈਰਾਈਟੀ ਤੁਹਾਡੇ ਕੋਲੇ ਪਈ ਹੈ
ਲਓ ਮੇਰੇ ਵੀਰ ਜੀ, ਇਹ ਬੰਬੇ ਡਾਈਂਗ ਦੀ ਕਾਟਨ ਹੈ, ਇਹਦੇ ਵਿੱਚ ਮੇਰੇ ਕੋਲ 100 ਡਿਜ਼ਾਈਨ ਆ, 100 ਡਿਜ਼ਾਈਨ ਬੰਬੇ ਡਾਈਂਗ ਦੀ ਕਾਟਨ ਵੱਡੇ ਪਨੇ ਦੀ, ਜਿਹਦਾ ਰੇਟ ਬਠਿੰਡੇ ਦੇ ਵਿੱਚ 800 ਰੁਪਈਆ, ਸਾਡੇ ਭਗਤੇ 750 ਦਾ ਸੂਟ ਵਿਕਦਾ ਏ।
ਜੀ। ਜੀ
ਮੈਂ ਇਹਦਾ ਰੇਟ ਲਾਇਆ 450।
ਜੀ
ਅਸੀਂ ਹਰੇਕ ਸੂਟ ਮਗਰ 30 ਰੁਪਏ ਕਮਾਉਣੇ ਆ, ਉਹ ਅਸੀਂ ਲੈਣੇ ਹੀ ਲੈਣੇ ਆ, ਕਿਉਂਕਿ ਅਸੀਂ ਵੀ ਬੱਚੇ ਪਾਲਣੇ ਆ।
ਜੀ ਜੀ, ਬਿਲਕੁਲ, ਦੱਸ ਕੇ ਦੱਸ ਕੇ ਜੀ।
ਹਾਂਜੀ ਬਿਲਕੁਲ ਜੀ। ਤੇ ਇਹੋ ਜਿਹੀ ਵੈਰਾਈਟੀ ਦੇਵਾਂਗੇ, ਕੱਪੜਾ ਗਰੰਟੀ ਵਾਲਾ ਦੇਵਾਂਗੇ, ਚੀਜ਼ ਮਾੜੀ ਦਿੰਦੇ ਨਹੀਂ, ਬਾਜ਼ਾਰ ਨਾਲੋਂ ਅੱਧੇ ਰੇਟਾਂ 'ਤੇ ਦੇਵਾਂਗੇ। ਜੇ ਕਿਸੇ ਦੁਕਾਨ ਤੇ 5000 ਦਾ ਬਿੱਲ ਬਣੇ, ਸਾਡੀ ਦੁਕਾਨ ਤੇ 3000 ਦਾ ਬਿੱਲ ਬਣੇਗਾ, 2000 ਗਾਹਕ ਦਾ ਫਾਇਦਾ ਹੋਊਗਾ ਜੀ।
ਜੀ। ਲਓ, ਵੱਡੇ ਆਫਰ ਆ, ਮੈਂ ਨਾ ਹਾੜੀ ਦੀ ਰੁੱਤ 'ਚ ਵੀ ਇਹ ਵੱਡੇ ਆਫਰ ਦੇਈ ਜਾਂਦੇ ਆ ਜੀ।
ਆਹ ਵੇਖੋ ਜੀ, ਇੱਕ ਹੋਰ ਸਾਡੇ ਕੋਲ ਆਈਟਮ ਆਈ, ਆਹ ਵੇਖੋ ਜੀ, ਏਕੇ ਦੀ ਕੈਮਰਿਕ ਨਾਂ ਤੇ ਵਿਕਦੀ ਆ, ਕੋਈ 800 ਕਹਿੰਦਾ, ਕੋਈ 900 ਕਹਿੰਦਾ, ਸਾਡਾ 450 ਰੁਪਏ ਸੂਟ ਦਾ ਰੇਟ ਹੈ ਜੀ।
ਜੀ।
ਪਿਓਰ ਕਾਟਨ ਬੰਬੇ ਦੀ ਫਸਟ ਕਲਾਸ, ਜਿਹਨਾਂ ਏਕੇ ਦੇ ਡਿਜ਼ਾਈਨ ਸਾਰੇ 100 ਡਿਜ਼ਾਈਨ ਮੈਂ ਤੁਹਾਨੂੰ ਮਿਲੇਗਾ।
ਵਾਹ ਜੀ ਵਾਹ ਜੀ ਜੀ।
ਇਹਦੇ ਚ ਡਿਜ਼ਾਈਨ ਦਿਖਾਓ ਬੱਲਿਓ, 1000 ਡਿਜ਼ਾਈਨ ਪਿਆ ਇਹਦੇ ਵਿੱਚ, ਤੁਹਾਨੂੰ 1000 ਡਿਜ਼ਾਈਨ ਦੇਵਾਂਗੇ।
ਲਿਆ ਬਈ
450 ਰੁਪਏ ਦਾ ਸੂਟ, ਅਸੀਂ 420 ਦਾ ਪੈਂਦਾ ਤੇ 450 ਰੁਪਏ 30 ਰੁਪਏ ਸੂਟ ਮਗਰ ਕਮਾਉਣੇ ਆ। ਵੇਖੋ ਜੀ, 1000 ਡਿਜ਼ਾਈਨ ਸਾਡੇ ਕੋਲੇ, ਘੱਟੋ ਘੱਟ ਜਿੰਨੀ ਵੈਰਾਈਟੀ ਦੀ ਕੋਈ ਕਮੀ ਨਹੀਂ ਹੈ ਸਾਡੇ ਕੋਲੇ।
ਜੀ।
ਹਾਂਜੀ ਮਹਾਰਾਜ, ਤੁਹਾਨੂੰ ਹੋਰ ਵੈਰਾਈਟੀ ਸਾਰੇ ਦੁਕਾਨ ਤੇ ਸਾਡੀ ਸੇਲ ਲੱਗੀ ਹੋਈ ਹੈ, ਭਾਵੇਂ ਉਹ ਕਮੀਜ਼ ਪਜਾਮਾ ਹੈ, ਭਾਵੇਂ ਪੈਂਟ ਸ਼ਰਟ ਹੈ।
ਜੀ।
ਫੁੱਲ ਵੈਲ ਦੀ ਪੱਗ 60 ਰੁਪਏ ਮੀਟਰ ਵਿਕਦੀ ਹੈ ਬਾਜ਼ਾਰ 'ਚ, ਮੈਂ 45 ਰੁਪਏ ਮੀਟਰ ਦੇ ਰਿਹਾ। 200 ਰੰਗ ਪਿਆ ਜੀ ਮੇਰੇ ਕੋਲੇ, ਆ ਸਾਰੇ ਰੰਗ ਪਏ, 200 ਰੰਗ।
ਲੈ ਆ ਦਿਖਾ ਵੀ ਮਿੱਤਰਾ, ਪੱਗਾਂ ਵਿਖਾ ਮਾੜਾ ਜਿਹਾ ਦੂਰੋਂ ਕਰਕੇ ਕੈਮਰਾ ਦਿਖਾ ਦੇ ਇੱਕ ਵਾਰੀ।
ਬਾਜ਼ਾਰ ਦੇ ਵਿੱਚ 60 ਰੁਪਏ, 70 ਰੁਪਏ, ਮੈਂ 45 ਰੁਪਏ ਦੇਊਂਗਾ ਜੀ
60 ਰੁਪਏ ਆਪਾਂ ਨੂੰ ਆਮ ਹੀ ਪੱਗ ਮਿਲਦੀ ਆ ਜਿਹੜੀ ਆਪਾਂ ਬੰਨ੍ਹਦੇ ਆ ਫੁੱਲ ਬੈਲ ਦੀ, ਪਰ ਇਹ 45 ਰੁਪਏ ਮੀਟਰ, ਬਹੁਤ ਵੱਡਾ ਫਰਕ ਆ ਇਹ।
ਫੁੱਲ ਵੈਲ ਦੀ।
ਤੁਸੀਂ ਦਸਤਾਰ ਲੈ ਕੇ ਜਾਣੀ ਆ, ਭਗਤਾ ਭਾਈ ਬੱਸ ਸਟੈਂਡ ਦੇ ਸਾਹਮਣੇ ਆ ਰਾਜਧਾਨੀ ਕਲਾਥ ਹਾਊਸ, ਕੱਪੜੇ ਦਾ ਜਿਹੜਾ ਸ਼ੋਰੂਮ ਆ, ਇਹ ਦੁਕਾਨ ਆ ਵੱਡੀ ਰਾਜਧਾਨੀ ਦੇ ਨਾਮ ਤੇ ਆ, ਬਿਲਕੁਲ ਬੱਸ ਸਟੈਂਡ ਦੇ ਵਿੱਚ, ਜਿੱਧਰੋਂ ਬੱਸਾਂ ਆਪਣਾ ਬਰਨਾਲੇ ਵਾਲੇ ਪਾਸੋਂ ਐਂਟਰ ਹੁੰਦੀਆਂ ਬੱਸ ਅੱਡੇ ਦੇ ਵਿੱਚ।
ਖੋਲ ਇੱਥੇ ਰੱਖ, ਖੋਲ੍ਹੀ ਇੱਕ ਦੂਜਾ ਸੂਟ ਖੋਲੋ, ਦੂਜਾ ਸੂਟ ਖੋਲਣਾ, ਇੱਕ ਹੋਰ ਖੋਲ ਤੂੰ ਰਾਜੂ, ਤੂੰ ਖੋਲ ਇਹਦੇ।
ਕਿਉਂਕਿ ਪੱਗ ਆਪਾਂ ਤਕਰੀਬਨ 60 ਰੁਪਏ ਲੈਂਦੇ ਆ, ਜੇ 60 ਨਹੀਂ ਤਾਂ 50 ਤਾਂ ਮਿਲਦੀ ਆ, 50 ਤੋਂ 55 ਤੋਂ ਘੱਟ ਨਹੀਂ ਮਿਲਦੀ, ਪਰ ਇਹ ਫੁੱਲ ਵੈਲ ਦੀ ਜਿਹੜੀ ਪੱਗ ਆ ਉਹ 45 ਰੁਪਏ ਦੇਈ ਜਾਂਦੇ ਹੋ। ਇਹ ਤਾਂ ਨਹੀਂ ਕਿਤੇ ਕੈਮਰੇ ਸਾਹਮਣੇ ਕਹੀ ਜਾਂਦੇ ਹੋ, ਪੱਕੀ ਗੱਲ ਆ?
ਗੁਰਸ਼ਰਨ ਸਿੰਘ ਜੀ, ਨਹੀਂ ਜੀ ਨਹੀਂ, ਦੇਵਾਂਗੇ ਜੀ, ਗਰੰਟੀ ਹੈ, ਦੇਵਾਂਗੇ। ਨਹੀਂ ਕੈਮਰਾ ਚੱਕ ਕੇ ਸਾਨੂੰ ਗੁਰਚਰਨ ਜੀ ਤੁਹਾਡੇ ਤੋਂ ਬਹੁਤ ਡਰ ਲੱਗਦਾ।
ਠੀਕ ਆ ਜੀ।
ਸੱਚ ਕਵਾਂਗੇ ਜੋ ਕਵਾਂਗੇ, ਸੱਚ ਸਾਹਮਣੇ ਕੈਮਰੇ ਤੇ ਕਹਿ ਰਹੇ ਆ, ਕੋਈ ਡਰ ਨਹੀਂ ਤੇ ਸਹੀ ਦੇਵਾਂਗੇ।
ਨਹੀਂ ਅਸੀਂ ਜੀ ਜੀ ਜੀ। ਹੁਣ ਇਹਦਾ ਵੀ ਦੱਸ ਦਿਓ ਜੀ।
ਆਹ ਦੇਖੋ ਜੀ, ਡਿਜ਼ਾਈਨਰ ਸੂਟ ਚੁੰਨੀ ਵਾਲੇ ਪਿਓਰ ਦੁਪੱਟਿਆਂ ਵਾਲੇ, ਜਿਹੜੇ ਬਾਜ਼ਾਰ 'ਚ 1200-1500 ਮੰਗ ਲੈਂਦੇ, 550 ਰੁਪਏ ਦਾ ਪਿਓਰ ਦੀ ਦੁਪੱਟੇ ਵਾਲਾ ਸੂਟ, ਡਿਜ਼ਾਈਨਰ ਸੂਟ ਕਾਟਨ ਦਾ। 100 ਡਿਜ਼ਾਈਨ ਦਊਂਗਾ, 100 ਡਿਜ਼ਾਈਨ ਜੀ ਇਹਦੇ ਵਿੱਚ।
ਕਮਾਲ ਵੱਡੀ ਗੱਲ। ਆਪਾਂ ਇਹ ਤਾਂ ਸੁਣਿਆ ਸੀ ਵੀ ਚਲੋ ਵਿਆਹਾਂ ਵੇਲੇ ਥੋੜਾ 50-60 ਰੁਪਈਆਂ ਦਾ ਫਰਕ ਪੈ ਜਾਂਦਾ, ਪਰ ਵੱਡਾ ਧਮਾਕਾ ਇਹ ਰਾਜਧਾਨੀ ਵਾਲੇ ਕਰੀ ਜਾਂਦੇ ਆ ਭਗਤਾ ਭਾਈ ਸ਼ਹਿਰ ਦੇ ਵਿੱਚ। ਤੁਹਾਨੂੰ ਮੋਗੇ, ਲੁਧਿਆਣੇ, ਬਠਿੰਡੇ, ਹੋਰ ਕਿਸੇ ਵੱਡੇ ਸ਼ਹਿਰ 'ਚ ਹੁਣ ਜਾਣ ਦੀ ਲੋੜ ਨਹੀਂ, ਤੇ ਭਗਤੇ ਸ਼ਹਿਰ ਦੇ ਵਿੱਚ ਆ ਕੇ, ਕਿਉਂਕਿ ਕਿੰਨੇ ਪਿੰਡ ਪੈਂਦੇ ਆ, ਤੁਸੀਂ ਭਗਤੇ ਸ਼ਹਿਰ ਦੇ ਵਿੱਚ ਆ ਕੇ ਚੀਜ਼ ਆ ਜਿਹੜਾ ਕੱਪੜਾ ਇੱਥੋਂ ਤੁਸੀਂ ਲੈ ਸਕਦੇ ਹੋ। ਬੀਬੀਆਂ ਵਾਲੇ ਸੂਟ ਆ, ਕੁੜਤੇ ਪਜਾਮੇ ਵੀ ਤੁਹਾਨੂੰ ਮਿਲ ਜਾਣਗੇ, ਵੀਰਾਂ ਵਾਲੇ ਦਸਤਾਰਾਂ ਵੀ ਤੁਹਾਨੂੰ ਮਿਲ ਜਾਣਗੀਆਂ, ਚੁੰਨੀਆਂ ਵੀ ਮਿਲ ਜਾਣਗੀਆਂ ਜੀ।
ਚੁੰਨੀਆਂ ਬਹੁਤ ਚੁੰਨੀਆਂ ਜੀ। ਇੱਕ ਕਾਟਨ ਦੇ ਹੋਰ ਕਮੀਜ਼ ਪਜਾਮੇ ਲਈ ਬੱਲਿਆ, KM ਦਾ ਕਮੀਜ਼ ਪਜਾਮਾ 300 ਰੁਪਏ ਦਾ, ਜਿਹੜਾ ਬਾਜ਼ਾਰ 'ਚ 600 ਰੁਪਏ ਦਾ ਵਿਕਦਾ।
ਹਾਂ, ਹੁਣ ਥੋੜਾ ਜਿਹਾ ਵੀਰਾਂ ਵਾਲਾ ਵੀ ਦਿਖਾ ਦਿਓ, ਬੀਬੀਆਂ ਵਾਲੇ ਬਹੁਤ ਵਿਖਾਤੇ, ਹੁਣ ਬੰਦਿਆਂ ਵਾਲੇ ਵੀ ਦਿਖਾਉਣੇ ਆ ਜੀ।
100 ਰੰਗ ਪਿਆ ਬੀਬੀਆਂ ਦਾ, 100 ਰੰਗ ਪਿਆ ਜੀ। ਆ ਦਿਖਾਓ ਜੀ ਇੱਧਰ, ਲਿਆਓ ਬਈ। ਆਪਕੋ ਡੈਮ ਗੂੜੇ ਗੂੜੇ ਸਿੱਟੋ ਬੱਲਿਆ, ਕਮੀਜ਼ ਪਜਾਮੇ ਚੱਕੋ ਜਿੰਨੇ ਮਰਜ਼ੀ।
ਵਾਹ ਜੀ ਵਾਹ ਜੀ।
ਜਿਹੜਾ KM ਦਾ ਕੱਪੜਾ ਜਿਹੜਾ ਬਾਜ਼ਾਰ 'ਚ 600 ਰੁਪਏ ਦਾ ਵਿਕਦਾ, 300 ਰੁਪਏ ਦਾ ਅੱਧੇ ਰੇਟ ਤੇ ਦਊਂਗਾ ਜੀ। ਕਮੀਜ਼ ਪਜਾਮਾ ਬਹੁਤ ਟੌਪ ਦਾ KM ਦਾ, 100 ਰੰਗ ਮੋਰ, ਕੋਈ ਬੁਰ ਦੀ ਗਰੰਟੀ ਹੈ ਜੀ।
ਬੁਰ ਬੁਰ ਨਹੀਂ ਆਉਂਦਾ।
ਕਾ ਵੇਖੋ ਰੰਗ, ਪਹਿਲਾਂ ਤੁਸੀਂ ਆਪ ਬਣਾਓ ਗੁਰਚਰਨ ਜੀ, ਤੁਹਾਨੂੰ ਗੱਲ ਹੀ ਕੋਈ ਨਹੀਂ ਬਖਣਾ। ਵੇਖੋ ਡਿਜ਼ਾਈਨ ਜਿਵੇਂ ਚੀਜ਼ਾਂ, ਰੰਗ 100 ਰੰਗ ਦੇਊਂਗਾ ਜੀ ਇਹਦਾ ਉੱਥੇ। ਹਾਂਜੀ, ਆਹ ਵੇਖੋ, ਇਹ ਸਾਰੇ ਕੁੜਤੇ ਪਜਾਮੇ ਕਾਟਨ ਦੇ, ਲੀਜੀ ਵੀ ਦੇ ਕੋਟਨ, ਜਿਹੜਾ 600 ਰੁਪਏ ਦਾ ਕਮੀਜ਼ ਪਜਾਮਾ ਬਾਜ਼ਾਰ 'ਚ ਵਿਕਦਾ ਸੀ, 300 ਰੁਪਏ ਦਾ ਪਿਓਰ KM ਦਾ ਜੀ।
ਅੱਛਾ, ਇਹ ਕੁੜਤੇ ਪਜਾਮੇ ਆ, ਦਿਖਾ ਦੇ ਵੀ ਮਿੱਤਰਾ ਥੱਲੇ ਮਾਰ ਕੇ ਮਾੜਾ ਜਿਹਾ ਦੇਖੋ।
KM ਮੋਹਰ ਲੱਗੀ ਪਈ ਹੈ, ਵੇਖੋ KM ਦੀ ਮੋਹਰ ਲੱਗੀ ਹੋਈ ਹੈ।
ਲੈ ਵੀ ਮਿੱਤਰੋ, ਬ੍ਰਾਂਡ ਆ, ਤੁਸੀਂ ਦੇਖ ਲਓ, ਜਿਹੜਾ 600 ਦਾ ਦਿੰਦੇ ਆ, 300 ਦਾ ਕੁੜਤਾ ਪਜਾਮਾ।
ਆਹ ਵੇਖੋ ਜੀ, ਆਹ ਵੇਖੋ 300 ਦਾ ਰੰਗ ਵੇਖੋ, 1000 ਰੰਗ, ਬੋਰ ਦੀ ਗਾਰੰਟੀ ਹੈ
ਗਰਮੀ ਆ ਗਈ, ਮੈਂ ਕਹਿੰਦਾ ਜਿਹੜੇ ਆਪਣੇ ਸਾਰੇ ਭੈਣ ਭਰਾ ਜਿਨ੍ਹਾਂ ਨੇ ਖੇਤ ਦਾ ਕੰਮ ਕਰਨਾ ਹੁੰਦਾ, ਵਧੀਆ ਕੁੜਤੇ ਪਜਾਮੇ ਆ, ਤੁਸੀਂ ਵੇਖੋ 300 ਰੁਪਏ ਦੇ ਵਿੱਚ ਦਿੱਤਾ ਜਾਂਦਾ, ਜਿਹੜਾ ਕਿ 600 ਦਾ ਆਪਾਂ ਨੂੰ ਸ਼ਹਿਰ ਚੋਂ ਮਿਲਦਾ ਵਾ, ਤਾਂ 550 ਦਾ ਮਿਲ ਜੂ, ਪਰ ਇੱਥੋਂ 300 ਰੁਪਏ ਦਾ। ਕੋਈ ਬੁਰ ਨਹੀਂ ਆਊਗਾ ਕੱਪੜੇ ਤੇ।
ਕੋਟਨ ਦੇ।
ਇਹ ਬੈਠੇ ਨੇ, ਆਪਾਂ ਇਸ ਚੀਜ਼ ਦੀ ਵਾਰੰਟੀ ਇਹ ਆਪਾਂ ਨੂੰ ਜਿਹੜਾ ਦਿੰਦੇ ਆ। ਦਿਖਾਓ ਜੀ।
1000 ਰੁਪਏ ਦੇ ਚਾਰ ਦੇਵਾਂਗੇ ਜੀ ਇਹੀ, ਜੇ ਚਾਰ ਲੈਣੇ 1000 ਰੁਪਏ ਦੇ ਚਾਰ ਮਿਲਣਗੇ,
ਲੈ ਬਈ ਵੱਡਾ ਆਫਰ ਆ, ਜਿਹੜਾ ਕੁੜਤਾ ਪਜਾਮਾ 600 ਦਾ ਤੁਸੀਂ ਬਾਜ਼ਾਰ ਚੋਂ ਲੈਂਦੇ ਹੋ ਮੇਰੇ ਵੀਰ, ਉਹ ਇੱਥੇ 300 ਦਾ ਜਿਹੜਾ ਮਿਲਦਾ। ਜੇ ਤੁਸੀਂ ਚਾਰ ਲੈਂਦੇ ਹੋ ਤੇ 1000 ਦੇ ਚਾਰ, ਸਿਰਫ 250 ਰੁਪਏ ਦਾ ਇਹ ਕੁੜਤਾ ਪਜਾਮਾ ਰਹਿ ਗਿਆ।
ਚਾਰ ਮਿਲਣਗੇ ਤੁਹਾਨੂੰ।
ਕੇਮ ਮਾਰਕਾ ਜਿਹੜਾ ਇਹਦੇ ਉੱਪਰ ਲੱਗਿਆ ਹੋਇਆ ਇਹ ਕੱਪੜਾ, ਇਹਦੇ ਉੱਤੇ ਕੋਈ ਬੁਰ ਨਹੀਂ ਆਉਂਦਾ। ਸਾਰੇ ਕਲਰ ਪਏ ਆ, ਜਿਹੜਾ ਮਰਜ਼ੀ ਲੈ ਲਓ ਤੁਸੀਂ, ਡਾਰਕ ਲੈ ਲਓ, ਹੋਰ ਤਰ੍ਹਾਂ ਦਾ ਕਲਰ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਆ। ਤੇ 600 ਦਾ ਆਪਾਂ ਨੂੰ ਕੁੜਤਾ ਪਜਾਮਾ ਪੈਂਦਾ ਜਾਂ 550 ਤੋਂ ਘੱਟ ਮਿਲਦਾ ਨਹੀਂ, ਪਰ ਇਹ ਸਿਰਫ 300 ਰੁਪਏ ਦਾ ਦੇ ਰਹੇ ਆ। ਵੀਰਾਂ ਨੂੰ ਵੀ ਖੁਸ਼ ਕਰ ਰਹੇ ਆ ਨਾਲ
ਗੁਰਸ਼ਰਨ ਜੀ, ਇੱਕ ਹੋਰ ਤੁਹਾਨੂੰ ਦੱਸੀਏ ਜੀ, ਇੱਕ ਸਾਡੇ ਕੋਲ ਧਮਾਕਾ ਹੋਰ ਆਇਆ ਜੀ।
ਜੀ।
ਜਿਹੜਾ ਲੋਕ ਕਾਟਨ ਦੇ ਕਮੀਜ਼ ਪਜਾਮੇ ਵੱਡੇ ਪਣੇ ਦੇ ਵੇਚਦੇ ਆ 1200, 1800, 2000 ਲੈਂਦੇ ਆ, 750 ਰੁਪਏ ਦਾ ਰੇਟ ਰੱਖਿਆ ਜੀ ਅਸੀਂ।
ਜੀ।
ਵੱਡੇ ਪਣੇ ਦੇ ਪੂਰੇ ਵਧੀਆ ਕਾਟਨ ਦੇ ਕਮੀਜ਼ ਪਜਾਮੇ 750, 1300 ਵਾਲਾ, 1500 ਵਾਲਾ, 750 ਰੁਪਏ ਦੇ ਵਿੱਚ ਸੇਲ ਲੱਗੀ ਆ।
ਆ ਲੈ ਮਿੱਤਰੋ, ਆ ਜਿਹੜੇ ਮੁੰਡਿਆਂ ਨੇ ਕੁੜਤੇ ਪਜਾਮੇ ਪਾ ਕੇ ਰੀਲਾਂ ਬਣਾਉਣੀਆਂ ਹੁੰਦੀਆਂ ਨਾ, 12 1500 ਦਾ ਕਿੰਨੇ ਦਾ ਇਹ?
ਆਹ ਵੇਖੋ ਰੰਗ ਵੇਖੋ ਜੀ, ਆਹ ਵੇਖੋ ਜੀ ਰੰਗ ਵੇਖੋ। ਇਹ ਤਾਂ 750 ਦੇ ਰੇਟ 'ਚ 750 ਰੁਪਏ ਦਾ ਵੱਡੇ ਪਣੇ ਦਾ ਕਮੀਜ਼ ਪਜਾਮਾ,
750 ਦਾ। ਕਮਾਲ ਕਮਾਲ ਕੀਤੀ ਪਈ ਆ ਵੱਡੇ ਪਣੇ ਦਾ। ਕਿੰਨੇ ਮੀਟਰ ਦਾ ਬਣਦਾ ਇਹ ਕੁੜਤਾ ਪਜਾਮਾ?
ਪੂਰਾ ਵੱਡੇ ਪਣੇ ਦਾ 3.5 ਮੀਟਰ ਦਾ, 1.5 ਮੀਟਰ ਬਣਾ।
ਸਾਡੇ ਵੱਡੀ ਗੱਲ ਆ ਬਈ।
ਆਹ ਵੇਖੋ ਜੀ, ਵਾਈਟ ਵੀ ਮਿਲਣਗੇ ਤੁਹਾਨੂੰ, 1000 ਦੇ ਵਾਈਟ ਮਿਲੂ 750, 2000 ਵਾਲਾ 1000 ਚ ਮਿਲੂਗਾ ਚਿੱਟਾ ਕੱਪੜਾ,
ਲੈ ਵੀ ਇਹਦਾ ਕਮਾਲ ਕਰੀ ਆਉਂਦੇ ਆ, ਜਿੱਥੇ ਇਹਨਾਂ ਨੇ ਬੀਬੀਆਂ ਦੇ ਭਾਈ ਬੰਦਿਆਂ ਨੂੰ ਵੀ ਖੁਸ਼ ਕੀਤਾ ਪੂਰਾ, ਕਿਉਂਕਿ ਪੈਸੇ ਤਾਂ ਬੰਦੇ ਨੇ ਜੇਬ ਚੋਂ ਲਾਉਣੇ ਹੁੰਦੇ ਆ। ਖੁਸ਼ ਕੀਤਾ ਇਸ ਗੱਲ ਤੋਂ, ਵਾਹ ਵੀ ਵਾਹ। ਅੱਛਾ, ਕਲਰ ਤੁਸੀਂ ਜਿਹੜਾ ਮਰਜ਼ੀ ਇੱਥੋਂ ਲਿਜਾ ਸਕਦੇ ਹੋ, ਜਿਹੜੀ ਤੁਹਾਡੀ ਚੁਆਇਸ ਆ ਕੁੜਤੇ ਪਜਾਮੇ ਦੇ ਵਿੱਚ, ਕਿਉਂਕਿ ਇਹ ਤਾਂ ਹੁੰਦਾ ਜਦੋਂ ਕੋਈ ਵੀ ਆਪਦੀ ਦੁਕਾਨ ਕੱਪੜੇ ਦੀ ਖੋਲਦਾ ਤੇ ਬੀਬੀਆਂ ਲਈ ਉਹ ਸਾਰੀ ਵੈਰਾਈਟੀ ਲੈ ਕੇ ਆਉਂਦਾ ਜਿਹੜੀਆਂ ਉਹ ਮੰਗਦੀਆਂ ਹੁੰਦੀਆਂ ਜਾਂ ਜਿਹੜੀ ਚੀਜ਼ ਦਾ ਰਿਵਾਜ ਚੱਲਦਾ, ਤੇ ਉਹੀ ਚੀਜ਼ ਜਿੱਥੇ ਵੀਰਾਂ ਵਾਸਤੇ ਆਪਾਂ ਜਾਂਦੇ ਇੱਕ ਦੋ ਰੰਗ ਕੁੜਤੇ ਪਜਾਮੇ ਦੇ ਆਪਾਂ ਨੂੰ ਮਿਲ ਜਾਂਦੇ ਆ, ਪਰ ਆ 12 1500 ਵਾਲਾ ਜਿਹੜਾ ਛੂਟ ਆ ਨਾ, ਇਹ 750 ਦਾ ਦਿੱਤਾ ਜਾਂਦਾ। 3.5 ਮੀਟਰ ਦਾ ਇਹ ਛੂਟ ਆ ਜਿਹੜਾ ਬਣਦਾਗਾ।
1.5 ਮੀਟਰ ਬਣੇ ਦਾ।
ਕਲਰ ਤੁਸੀਂ ਜਿਹੜਾ ਮਰਜ਼ੀ ਵੀ ਲੈ ਸਕਦੇ ਹੋ, 1.5 ਮੀਟਰ ਦੇ ਪਣੇ ਦਾ ਇਹ ਛੂਟ ਆ ਜੀ।
ਹਾਂਜੀ, ਰੇਟ ਬਿਲਕੁਲ ਬਾਜ਼ਾਰ ਅੱਧੇ ਰੇਟਾਂ 'ਚ ਦੇਈ ਜਾਂਦੇ ਆ। ਸੇਵਾ ਕਰਨੀ ਆ, ਗੁਰਦੁਆਰਿਆਂ ਮੰਦਰਾਂ 'ਚ ਘੱਟ ਜਾ ਵੜੋ, ਜਿਹੜਾ ਬਹਿ ਕੇ ਸੇਵਾ ਗਰੀਬਾਂ ਦੀ ਹੋ ਜਾਏ, ਕਿਸਾਨਾਂ ਦੀ ਹੋ ਜਾਏ, ਬਹੁਤ ਔਖੀ ਕਮਾਈ ਆ ਕਿਸਾਨ ਦੀ।
ਜੀ
ਅਸੀਂ ਤਾਂ ਇਹ ਸੋਚਿਆ ਜੀ ਉਹਨਾਂ ਗਾਹਕਾਂ ਨੂੰ ਮਾਫ
ਵੱਡੀ ਵੱਡੀ ਇਹ ਗੱਲ ਆ, ਕਿਉਂਕਿ ਕਹਿੰਦੇ ਹੁੰਦੇ ਆ ਵੀ ਤੁਸੀਂ ਦੱਸ ਕੇ ਕਮਾ ਲਓ, ਜਿਹੜੇ ਕੋਈ ਚਾਰ ਪੈਸੇ ਕਮਾਉਣੇ ਆ। ਇਹ ਇਹਨਾਂ ਦੀ ਵੱਡੀ ਗੱਲ ਮੈਨੂੰ ਇਹੀ ਲੱਗੀ ਆ। ਅੱਛਾ, ਪਰਨੇ ਵਗੈਰਾ ਵੀ ਰੱਖਦੇ ਹੋ
ਸਾਰ ਚੀਜ਼ ਮਿਲੂ ਜੀ। ਚੁੰਨੀਆਂ, ਲੇਡੀਜ਼ ਚੁੰਨੀਆਂ ਮਿਲਣਗੀਆਂ, ਪਰਨੇ ਮਿਲਣਗੇ ਬੰਦਿਆਂ ਵਾਲੇ, ਡੱਬੀ ਵਾਲੇ ਸਾਫ, ਪੈਂਟਾਂ ਸ਼ਰਟਾਂ ਮਿਲ ਗਏ।
ਜੀ?
ਅੰਦਰ ਗਾਹ ਪਾਇਆ ਪਿਆ ਪੈਂਟਾਂ ਸ਼ਰਟਾਂ ਦਾ, ਰੈਮੰਡ ਦੀਆਂ ਹੋਰਾਂ ਦੀਆਂ, ਜਿਹੜੇ 2000 ਦੀ 1200 ਦੀ ਵਿਕੂ ਪੈਂਟ ਸ਼ਰਟ ਟੌਪ ਦੀ।
ਲਓ ਜੀ, ਹੁਣ ਤੁਸੀਂ ਪੈਂਟ ਸ਼ਰਟ ਵੀ ਦਿਖਾ ਦਿਓ ਇੱਕ ਨਾ ਇੱਕ ਪੀਸ।
ਅੰਦਰ ਆ ਜਾਓ, ਅੰਦਰ ਆ ਜਾਓ ਜੀ, ਅੰਦਰ ਆ ਜਾਓ।
ਆ ਜਾ, ਹੁਣ ਤੁਹਾਨੂੰ ਅੰਦਰੋਂ ਚੀਜ਼ ਵਿਖਾਉਣੇ ਆ ਮਿੱਤਰ, ਖਿੱਚ ਕੇ ਆ ਜਾ।
ਗੁਰਜੰਟ ਸਿੰਘ ਜੀ, ਵੇਖ ਲਓ ਮੇਲੇ ਲੱਗੇ ਪਏ ਆ। ਜਸਕਰਨ ਜੀ,
ਲਿਆਓ ਜੀ,
ਜਸਕਰਨ ਜੀ, ਇੱਕ ਹੋਰ ਤੋਹਫਾ ਖੋਲਿਆ, ਹੁਣ ਬਹਿ ਵੇਖ ਵੀ ਲਓ। ਕਢਾਈ ਸੂਟ 1500 ਵਾਲੇ, ਕਢਾਈ ਸੂਟ 1500 ਵਾਲੇ, ਸਿਰਫ 600 ਰੁਪਏ ਦਾ ਸੂਟ, ਪਿਓਰ ਦੁਪੱਟੇ ਦਾ ਕਢਾਈ ਵਾਲਾ।
ਲਿਆ ਵੀ ਚਲਾ ਦੇ ਜੀ।
ਦੇਖੋ ਜੀ ਡਿਜ਼ਾਈਨ, ਆ ਵੇਖੋ ਜੀ ਡਿਜ਼ਾਈਨ ਵੇਖੋ ਤੁਸੀਂ, 100 ਡਿਜ਼ਾਈਨ ਲੱਗਿਆ ਪਿਆ ਇੱਧਰ, ਡਿਜ਼ਾਈਨ ਦਿਖਾਓ ਗੁਰਸ਼ਰਨ।
ਲਓ ਜੀ, ਡਿਜ਼ਾਈਨ ਬੀਬੀਆਂ ਨੇ ਆਪ ਆ ਕੇ ਪਸੰਦ ਕਰਨੇ ਆ, ਤੇ ਜਿਹੋ ਜਿਹਾ ਤੁਸੀਂ ਕੱਪੜਾ ਮੰਗੋਗੇ ਤੁਹਾਨੂੰ ਉਹੋ ਜਿਹਾ ਮਿਲ ਜਾਣਾ, ਡਿਜ਼ਾਈਨ ਉਦਾਂ ਦਾ ਮਿਲ ਜਾਣਾ। ਵਾਹ ਵੀ,
600 ਰੁਪਏ ਦੇ ਜਸਕਰਨ ਜੀ, 600 ਰੁਪਏ ਦਾ ਪਿਓਰ ਦੁਪੱਟਾ ਕੱਢਿਆ ਦੁਪੱਟਾ 600 ਰੁਪਏ ਦੇ, 1000 ਡਿਜ਼ਾਈਨ ਲੱਗਿਆ ਪਿਆ, 1000 ਡਿਜ਼ਾਈਨ।
ਉਦਾਂ ਇਹ 1500 ਦਾ, ਉਦਾਂ 1500 ਦਾ ਸ਼ੂਟ ਵਿਕਦਾ।
ਉਹ ਤੋਂ 1500 ਦਾ ਹੀ ਲਾਇਆ 600 ਰੁਪਏ ਦਾ ਜੀ, ਪਿਓਰ ਦੁਪੱਟਾ ਨਾਲ ਕੱਢੇ ਸੂਟ ਵਧੀਆ।
ਲੈ ਵੇ, ਵੱਡਾ ਮਾਰਕਾ ਮਾਰਿਆ ਰਾਜਧਾਨੀ ਵਾਲਿਆਂ ਨੇ ਭਗਤੇ ਸ਼ਹਿਰ ਦੇ ਵਿੱਚ
ਹਰ 5 ਦਿਨਾਂ ਬਾਅਦ ਟਰੱਕ ਆਉਂਦਾ ਜੀ, ਤੇ ਟਰੱਕ ਦਾ ਟਰੱਕ ਖਾਲੀ ਖਾਲੀ ਕਰਕੇ ਭੇਜੀਦਾ, ਸੂਰਤ ਤੋਂ ਆਉਂਦਾ, ਅਹਿਮਦਾਬਾਦ ਮੁੰਬਈ ਤੋਂ।
ਜੀ। ਵਾਹ ਜੀ ਵਾਹ। ਕਿਉਂਕਿ ਜੇ ਵੱਡੇ ਸ਼ਹਿਰ 'ਚ ਵੀ ਤੁਸੀਂ ਜਾਓਗੇ ਕਿਰਾਇਆ ਪੱਟ ਕੇ, ਤੇ ਉੱਥੇ ਵੀ ਜੇ 1500 ਦਾ ਸ਼ੂਟ ਭਗਤੇ 'ਚ ਮਿਲਦਾ ਕਿਤੇ, ਤਾਂ ਤੁਹਾਨੂੰ ਉੱਥੇ 1200 ਦਾ ਮਿਲ ਜੂ, ਪਰ ਤੁਸੀਂ ਦੇ ਰਹੇ ਹੋ 600 ਰੁਪਏ ਦਾ।
600 ਰੁਪਏ ਦਾ।
ਵੱਡਾ ਮੈਂ ਨਾ ਕੱਪੜੇ ਦੇ ਵਿੱਚ ਆਪਾਂ ਵੇਖਦੇ ਆਂ, ਤੁਸੀਂ ਜਿਹੜਾ ਮਰਜ਼ੀ ਕਲਰ ਪਸੰਦ ਕਰ ਲਓ, ਜਿਹੜਾ ਮਰਜ਼ੀ ਡਿਜ਼ਾਈਨ ਕਰ ਲਓ, ਜਿੱਦਾਂ ਦਾ ਮਰਜ਼ੀ ਕੱਪੜਾ ਜੋ ਚੱਲਦਾ, ਕਢਾਈ ਵਾਲਾ, ਬਿਨਾਂ ਕਢਾਈ ਤੋਂ, ਜਿਹੜਾ ਸੂਟ ਬੀਬੀਆਂ ਨੂੰ ਪਸੰਦ ਆ ਉਹ ਤੁਸੀਂ ਰਾਜਧਾਨੀ ਭਗਤਾ ਭਾਈ ਸ਼ਹਿਰ ਦੇ ਵਿੱਚ ਜਿਹੜਾ ਕੱਪੜਾ ਗਾ ਹਰ ਪ੍ਰਕਾਰ ਦਾ ਮਿਲੂ ਤੇ ਬਹੁਤ ਘੱਟ ਤੇ ਸਸਤੇ ਰੇਟਾਂ ਤੇ ਤੁਹਾਨੂੰ ਇਹ ਕੱਪੜਾ ਇੱਥੇ ਮਿਲੂਗਾ। ਵੀਰਾਂ ਵਾਸਤੇ ਵੀ ਇੱਥੇ ਛੂਟ ਆ। ਹੁਣ ਸਾਨੂੰ ਪੈਂਟਾਂ ਸ਼ਰਟਾਂ ਵੀ ਦਿਖਾਓ ਜੀ।
ਆਓ ਜੀ ਅੰਦਰ ਆਏ ਕੋ।
ਹੁਣ ਤੁਹਾਨੂੰ ਉਸ ਗੁਫਾ 'ਚ ਵੀ ਲੈ ਚੱਲਦੇ ਆ ਜਿੱਥੇ ਵੀਰਾਂ ਵਾਸਤੇ ਭੰਡਾਰ ਆ, ਹੋਰ ਮੁੰਡੇ ਵੀ ਨਾ ਗੁੱਸੇ ਹੋ ਜਾਣ।
ਲੇਡੀ ਸੂਟਾਂ ਵਾਸਤੇ ਵੀ। ਨਹੀਂ ਨਹੀਂ, ਆ ਜਸਕਰਨ ਜੀ ਮੇਰੀ ਗੱਲ ਸੁਣੋ।
ਦਿਖਾ ਦੇ ਵੀ ਮਿੱਤਰਾ।
ਰੈਮੰਡ, ਸਿਆਰਾਮ, ਲਕਾਡੋ, ਹਰ ਤਰ੍ਹਾਂ ਦੀਆਂ ਪੈਂਟਾਂ, ਹਰ ਤਰ੍ਹਾਂ ਦੇ ਰੰਗ, ਜਿਹੜੇ ਬਾਜ਼ਾਰ 'ਚ 1200 2000 ਦੀ ਵਿਕਦੀ ਹੈ ਪੈਂਟ ਸ਼ਰਟ, ਤੁਹਾਨੂੰ 1200 ਰੁਪਏ ਦੀ ਮਿਲੇਗੀ ਪੈਂਟ ਸ਼ਰਟ ਛਿੰਦੇ ਦੀ ਹੱਟੀ ਤੋਂ।
ਜੀ ਜੀ ਜੀ, ਦੂਰੋਂ ਦਿਖਾ ਦੇ ਮੇਰਾ ਵੀਰ, ਥੋੜਾ ਜਿਹਾ ਦੂਰੋਂ ਕਰ ਲਾ ਜੀ। ਵਾਹ ਜੀ ਵਾਹ।
ਆਹ ਵੇਖੋ ਜੀ, ਭਰਮਾਰ ਹਜ਼ਾਰਾਂ ਡਿਜ਼ਾਈਨ ਪਏ ਆ, ਜੋ ਮਰਜ਼ੀ ਲੈ ਲਓ।
ਜਿਹੜੀ ਪੈਂਟ ਸ਼ਰਟ ਬਾਜ਼ਾਰ ਚੋਂ ਤੁਹਾਨੂੰ 2000 ਰੁਪਏ ਚ ਮਿਲਦੀ ਆ, 1200 ਰੁਪਏ ਚ।
1200 ਰੁਪਏ 'ਚ ਪੈਂਟ ਸ਼ਰਟ ਦਊਂਗਾ ਜੀ।
ਬਹੁਤ ਬਹੁਤ ਵੱਡਾ ਜਿਹੜਾ ਹੈਗਾ ਛੋਟ ਦਿੱਤੀ ਜਾ ਰਹੀ ਆ ਕੱਪੜੇ ਚੋਂ ਵੀਰ ਭਰਾਵਾਂ ਨੂੰ ਵੀ। ਵੇਖੋ, ਜਿਹੇ ਜੀ ਮਰਜ਼ੀ ਸ਼ਰਟ ਸੰਭਾਲੋ। ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਘੁਮਾ ਦੇ ਇਧਰੋਂ ਹੋ ਕੇ। ਤੁਸੀਂ ਕਲਰ ਵੇਖ ਲਓ, ਸਾਰੇ ਤੁਹਾਨੂੰ ਮਿਲ ਜਾਣੇ ਆ ਮਿੱਤਰੋ। ਪੈਂਟ ਸ਼ਰਟ ਪੂਰੀ ਪ੍ਰੋਪਰ ਤੁਹਾਡੇ ਮੇਚ ਦੀ ਬਣ ਜਾਣੀ ਆ ਸਿਰਫ ਤੇ ਸਿਰਫ 1200 ਰੁਪਏ ਚ। ਨਹੀਂ ਤਾਂ ਆਪਾਂ ਜੇ ਕਿਤੋਂ ਊਂ ਵੀ ਪੈਂਟ ਲੈਂਦੇ ਆ ਤਾਂ 2000 ਦੀ ਕੱਲੀ ਪੈਂਟ ਹੀ ਆਉਂਦੀ ਆ, ਪਰ ਪੈਂਟ ਸ਼ਰਟ ਮਿਲ ਜਾਣੀ ਆ ਜੀ।
ਆਹ ਵੇਖੋ ਜੀ, ਲੇਡੀ ਸੂਟਾਂ ਵਾਸਤੇ ਸਿਲਕੀ ਸੂਟ ਜਿਹੜਾ ਕੋ ਬਾਜ਼ਾਰ 'ਚ 5000 ਦਾ ਵਿਕਦਾ, ਤੁਹਾਨੂੰ 2000 'ਚ ਮਿਲੇਗਾ।
ਦਿਖਾ ਦਿਓ ਹੁਣ ਇਹ ਵੀ ਇੱਕ ਕੱਢ ਕੇ ਵਿਖਾ ਦਿਓ ਜੀ।
ਆਹ ਵੇਖੋ ਜੀ, ਆਹ ਵੇਖੋ ਮਾਜ, ਆਹ ਲਓ ਨੈਚੁਰਲ ਕਰੇਬ ਜੀ, ਨੈਚੁਰਲ ਕਰੇਬ।
ਵਾਹ ਜੀ,
ਆਹ ਵੇਖੋ, ਜਿਹੜਾ 2000 ਦਾ ਮਸ਼ੀਨ ਦਾ ਸੂਟ ਆ, ਤੁਹਾਨੂੰ 1000 ਰੁਪਏ ਚ ਮਿਲੂਗਾ ਇਹ ਤਾਂ।
ਲਓ ਵੱਡੀ ਗੱਲ ਆ, ਵੱਡਾ ਮਾਰਕਾ ਬਈ ਇਸ ਦੁਕਾਨ ਤੇ ਤੁਸੀਂ ਲਾਭ ਉਠਾ ਸਕਦੇ ਹੋ ਜਿੰਨਾ ਤੁਹਾਡੇ ਤੋਂ ਜੀ।
ਬਾਕੀ ਲਿਆਓ ਜੀ ਸੋਨੇ। ਆਹ ਨੈਚੁਰਲ ਕਰੇਬ ਜੀ, ਨੈਚੁਰਲ ਕਰੇਬ ਜਿਹੜੀ ਬਾਜ਼ਾਰ ਦੇ ਵਿੱਚ ਵਿਕਦੀ ਹੈ 5000 ਦਾ, 4000 ਤੋਂ 2000 ਦਾ ਸੂਟ। ਆਹ ਵੇਖੋ ਜੀ, ਵਿਆਹ ਸ਼ਾਦੀਆਂ ਵਾਸਤੇ ਤਾਂ ਦੁਕਾਨ ਤੋਂ ਮਿਲੂਗਾ ਤੁਹਾਨੂੰ।
ਬੱਲੇ, ਹੁਣ ਤਾਂ ਰੇਟ ਹੀ ਇਹਨਾਂ ਨੇ ਇੰਨੇ ਛੋਟੇ ਦੱਸਤੇ ਵੀ ਮੈਨੂੰ ਇਹ ਹੋਇਆ ਪਿਆ ਵੀ ਛੇਤੀ ਛੇਤੀ ਇਸ ਦੁਕਾਨ ਤੇ ਤੁਸੀਂ ਆ ਜਾਓ। ਫਾਇਦਾ ਜਿੰਨਾ ਮੌਕੇ ਦਾ ਉਠਾਇਆ ਜਾਂਦਾ ਮਿੱਤਰੋ ਉਠਾ ਲਿਓ, ਇਹ ਕੁਛ ਟਾਈਮ ਲਈ ਇਹ ਚੀਜ਼ਾਂ ਹੁੰਦੀਆਂ। ਹੁਣ ਤੁਸੀਂ ਜਿਹੜਾ 5000 ਦਾ ਜਿਹੜਾ ਸ਼ੂਟ ਲੈਣਾ, ਕਈ ਵਾਰੀ ਬੀਬੀਆਂ ਦਾ ਸੁਪਨਾ ਹੁੰਦਾ, ਸਾਡਾ ਆਰਥਿਕ ਪੱਖ ਹੁੰਦਾ ਵੀ ਜਿਹੜਾ 5000 ਵਾਲਾ ਕਿਤੇ 2000 ਚ ਮਿਲ ਜੇ, ਸੱਚਮੁੱਚ ਹੀ 2000 ਦੇ ਵਿੱਚ ਵੇਖੋ ਛਿੰਦੇ ਦੀ ਹੱਟੀ ਤੇ, ਕਿਉਂਕਿ ਕੱਪੜਾ ਇਹਨਾਂ ਨੇ ਤੁਹਾਨੂੰ ਦੱਸਤਾ, ਤੁਸੀਂ ਆ ਕੇ ਵੇਖ ਲੈਣਾ
ਨੈਚੁਰਲ ਕਰੇਬ ਜੀ, ਨੈਚੁਰਲ ਕਰੇਬ। ਆ ਸਿਮਰ ਦਾ ਸੂਟ ਜੀ ਜਸਕਰਨ ਜੀ, ਇਹ ਸੂਟ ਬਾਜ਼ਾਰ ਦੇ ਵਿੱਚ 5-5000 ਦਾ ਵਿਕਦਾ ਹੈ, ਪਰ ਅਸੀਂ 2000 ਚ ਦੇਵਾਂਗੇ।
ਜੀ।
ਦੁਪੱਟਾ ਸਾਰਾ ਭਾਰੀ ਸਿਮਰ ਦਾ ਸੂਟ, ਪਿਓਰ ਸਿਮਰ ਦਾ ਹੀ। ਵੇਖੋ ਚੁੰਨੀ ਦੁਪੱਟਾ ਨਾਲ।
ਕਮਾਲ ਕੀਤੀ ਪਈ ਹੈ ਬਈ ਛਿੰਦਾ ਸਿੰਘ। ਤੁਸੀਂ ਵੇਖੋ ਵੀ ਛਿੰਦੇ ਨੇ ਬਿਲਕੁਲ ਹੀ ਕਮਾਲ ਕਰਕੇ ਰੱਖੀ ਆਪਦੀ ਦੁਕਾਨ ਤੇ। ਤੁਸੀਂ ਕੱਪੜਾ ਜਿਹੜਾ ਮਰਜ਼ੀ ਲੈ ਲਓ, ਚਾਹੇ ਵੀਰ ਆ ਜਾਣ, ਆਪਣਾ ਭੈਣਾਂ ਆ ਜਾਣ, ਜਿਹੇ ਜਿਹਾ ਕੱਪੜਾ ਉਹੇ ਜਿਹਾ ਮੰਗੂ। ਤੁਸੀਂ ਪੂਰੇ ਬਾਜ਼ਾਰ ਚੋਂ ਰੇਟ ਟਰਾਈ ਕਰ ਲਿਓ, ਤੁਹਾਨੂੰ 200 ਘੱਟ ਮਿਲ ਜੂ, 100 ਰੁਪਿਆ ਘੱਟ ਮਿਲ ਜੂ, ਪਰ ਇੱਥੇ ਹਜ਼ਾਰਾਂ ਰੁਪਏ ਦੀ ਜਿਹੜੀ ਕੀਮਤ ਆ ਉਹ ਘਟਾਈ ਗਈ ਆ ਛੂਟਾਂ ਦੇ ਵਿੱਚ। ਇੱਕ ਆਫਰ ਦਿੱਤਾ ਗਿਆ, ਬਹੁਤ ਵੱਡੀ ਗੱਲ ਆ ਜੀ।
ਰਾਜਧਾਨੀ ਕਲਾ ਤੋਂ ਛਿੰਦੇ ਦੀ ਹੱਟੀ ਦੇ ਭਗਤਾ ਭਾਈ ਕਾ ਬੱਸ ਸਟੈਂਡ ਦੇ ਸਾਹਮਣੇ, ਦੁਕਾਨ ਨੰਬਰ 1, ਪੰਨੂ ਮਾਰਕੀਟ।
ਲਓ ਜੀ, ਤੁਹਾਨੂੰ ਐਡਰੈਸ ਮੈਂ ਵੀ ਨਾਲ ਦੀ ਨਾਲ ਥੱਲੇ ਵੀ ਚੱਲ ਪੈਣਾ, ਇਹਨਾਂ ਦਾ ਮੋਬਾਈਲ ਨੰਬਰ ਵੀ। ਇੱਕ ਗੱਲ ਹੋਰ ਆ ਜਿਹੜੀ ਖਾਸੀਅਤ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਕਈ ਵੀਰ ਆ ਜਿਹੜੇ ਕੰਮ ਕਰਦੇ ਆ, ਚਾਹੇ ਉਹ ਸਰਕਾਰੀ ਨੌਕਰੀ ਤੇ ਚਾਹੇ ਪ੍ਰਾਈਵੇਟ ਕੰਮ ਕਿਤੇ ਕਰਦੇ ਆ, ਉਹਨਾਂ ਨੂੰ ਹੁੰਦੀ ਆ ਐਤਵਾਰ ਦੀ ਛੁੱਟੀ, ਤੇ ਆਪਾਂ ਇਹ ਹੁੰਦਾ ਵੀ ਐਤਵਾਰ ਨੂੰ ਦੁਕਾਨ ਕਿਤੇ ਬੰਦ ਨਾ ਹੋਵੇ। ਪਰ ਐਤਵਾਰ ਨੂੰ ਦੁਕਾਨ ਖੁੱਲੀ ਮਿਲੂਗੀ ਤੁਹਾਨੂੰ।
ਖੋਲਦੇ ਆ ਜੀ, ਖੋਲਦੇ ਆ।
ਇਹ ਵੀ ਤੁਹਾਡੇ ਲਈ ਵੱਡਾ ਵੀ ਤੁਸੀਂ ਆਪਦਾ ਕੰਮ ਵੀ ਨਹੀਂ ਛੱਡਣਾ, ਆਪਦੀ ਦਿਹਾੜੀ ਨਹੀਂ ਛੱਡਣੀ, ਕੰਮ ਕਰਕੇ ਜਿਹੜੇ ਆਪਦੇ ਤੁਸੀਂ ਕਿਤੇ ਜਾਂਦੇ ਹੋ, ਕੰਮ ਕਰਦੇ ਹੋ, ਉਹ ਵੀ ਕਰਨਾ, ਤੇ ਐਤਵਾਰ ਨੂੰ ਤੁਸੀਂ ਆਪਣੇ ਪਰਿਵਾਰ ਸਮੇਤ ਇੱਥੇ ਆ ਕੇ ਸੂਟ ਆ ਜਿਹੜੇ ਕੱਪੜੇ ਆ ਲੈ ਸਕਦੇ ਹੋ।
ਹਜ਼ਾਰਾਂ ਦੇ ਮਿਲਣਗੇ ਹਰ ਗੱਲ ਦੇ ਵਿੱਚ, ਹਰ ਵੈਰਾਈਟੀ 'ਚ।
ਤੁਸੀਂ ਕੋਈ ਵੀ ਡਿਜ਼ਾਈਨ ਤੁਸੀਂ ਪਸੰਦ ਕਰਕੇ ਆ ਜਾਓ, ਉਹ ਤੁਹਾਨੂੰ ਇਹਨਾਂ ਦੀ ਦੁਕਾਨ ਤੋਂ ਮਿਲੂਗਾ ਜੀ।
ਹਾਂ ਜਸਕਰਨ ਜੀ, ਆ ਵੇਖੋ ਪੈਂਟਾਂ, ਪੈਂਟ ਕੋਟ, ਪੈਂਟਾਂ ਕੋਟਾਂ ਦੇ ਰੰਗ ਸਾਰੇ, ਜਾਕਟਾਂ ਦੇ ਰੰਗ, ਪੈਂਟਾਂ ਕੋਟਾਂ ਦੇ ਰੰਗ, ਬਾਜ਼ਾਰ ਨਾਲ ਰੈਂਬਟ ਦੀਆਂ ਪੈਂਟਾਂ।
ਦਿਖਾ ਦੇ ਬਾਈ ਅੱਗੇ ਕਰਕੇ। ਲਓ ਜੀ, ਇਹਨਾਂ ਦਾ ਕੀ ਰੇਟ ਆ ਜੀ?
ਇਹ ਬਾਜ਼ਾਰ ਤੇ ਵਿਕਦਾ ਵੀ ਤਾਂ 5-5000 ਦਾ ਪੈਂਟ ਕੋਟ, ਆਪਾਂ ਦੇਣਾ 1500 ਦਾ ਪੈਂਟ ਕੋਟ ਜੀ ਰੈਮੰਡ ਦਾ।
ਅੱਛਾ ਜੀ, ਲਓ ਜੀ, ਰੈਮੰਡ ਦਾ, ਕਿਉਂਕਿ ਇਹ ਇੱਕ ਆਪਣੇ ਬ੍ਰਾਂਡ ਆ ਜਿਹੜੇ 5-5 ਹਜ਼ਾਰ ਰੁਪਏ ਦੇ ਪੈਂਟ ਕੋਟ ਬਣਦੇ ਆ, ਪਰ ਇੱਥੋਂ ਤੁਹਾਨੂੰ 1500 ਦਾ ਦਿੱਤਾ ਜਾਊ। ਇੱਕ ਗੱਲ ਮੈਂ ਨਾਲ ਕਹਿ ਦਿੰਦਾ ਤੁਹਾਨੂੰ ਵੀ ਕੱਪੜੇ ਦੀ, ਚਾਹੇ ਕੋਈ ਉਹ ਵੀਰ ਲੈਣ ਆਵੇ, ਭੈਣ ਲੈਣ ਆਵੇ, ਉਹ ਚੀਜ਼ ਦੀ ਤੁਹਾਨੂੰ ਵਾਰੰਟੀ ਮਿਲੂਗੀ। ਤੁਹਾਡੇ ਕੱਪੜੇ ਦੇ ਵਿੱਚ ਕੋਈ ਖਰਾਬੀ ਆਉਂਦੀ ਆ ਤਾਂ ਤੁਸੀਂ ਸਿਉਂਤਾ ਸਤਾਇਆ ਸੂਟ ਆ ਜਿਹੜਾ ਰਾਜਧਾਨੀ ਕਲਾਥ ਹਾਊਸ ਭਗਤਾ ਭਾਈ ਬੱਸ ਸਟੈਂਡ ਦੇ ਵਿੱਚ 1 ਨੰਬਰ ਦੁਕਾਨ ਆ, ਪੰਨੂ ਮਾਰਕੀਟ ਜੀ, ਪੰਨੂ ਮਾਰਕੀਟ ਦੇ ਵਿੱਚ ਆ ਕੇ ਤੁਸੀਂ ਇੱਥੇ ਮੌਕੇ ਦਾ ਫਾਇਦਾ ਉਠਾ ਸਕਦੇ ਹੋ।
ਪੰਨੂ ਮਾਰਕੀਟ ਜੀ।
ਵੀਡੀਓ ਨੂੰ ਜਰੂਰ ਦੱਬ ਕੇ ਸ਼ੇਅਰ ਕਰਿਓ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਜਿਹੜਾ ਹੈਗਾ ਇਸ ਦੁਕਾਨ ਬਾਰੇ ਦੱਸਿਓ, ਤਾਂ ਕਿ ਜਿਹੜਾ ਲਾਹਾ ਉਹ ਪੂਰਾ ਪ੍ਰਾਪਤ ਕੀਤਾ ਜਾਵੇ, ਕਿਉਂਕਿ ਬਹੁਤ ਘੱਟ ਰੇਟ ਦੇ ਵਿੱਚ ਤੁਸੀਂ ਘਰੋਂ 5-4 ਹਜ਼ਾਰ ਰੁਪਇਆ ਵੀ ਲਾਉਣੇ ਹੋ, ਕਿੱਥੇ ਤੇ ਇੱਕ ਸੂਟ ਲੈ ਕੇ ਜਾਂਦੇ ਸੀ, ਪਰ ਇੱਥੋਂ 5-4 ਹਜ਼ਾਰ ਦੇ ਵਿੱਚ ਤੁਸੀਂ ਝੋਲਾ ਭਰ ਕੇ ਸੂਟਾਂ ਦੇ ਲੈ ਜਾਓਗੇ। ਬੰਦੇ ਵੀ ਖੁਸ਼, ਬੀਬੀਆਂ ਵੀ ਖੁਸ਼, ਇੱਕ ਵੱਡਾ ਆਫਰ ਦਿੱਤਾ ਗਿਆ, ਦੁਕਾਨਦਾਰ ਵੀ ਖੁਸ਼, ਬਿਲਕੁਲ।
ਦੁਕਾਨਦਾਰ ਵੀ ਖੁਸ਼ ਆ।
ਤੇ ਅਸੀਂ ਵੀ ਕਹਾਂਗੇ ਵੀ ਜਿਹੜੀ ਚੀਜ਼ ਤੁਹਾਨੂੰ ਦਿਖਾਈ ਸੀਗੀ ਉਹਦੇ ਤੇ ਦੁਕਾਨਦਾਰ ਭਾਈ ਪੂਰੇ ਉਤਰੇ ਆ, ਤੇ ਫਿਰ ਅੱਗੇ ਵਾਸਤੇ ਤੁਸੀਂ ਅੱਗੇ ਵਿਸ਼ਵਾਸ ਕਰਦੇ ਹੋ ਸਾਡੇ ਨਾਲ, ਤਾਂ ਹੀ ਜੁੜੇ ਹੋ ਤੇ ਤਾਂ ਹੀ ਆਪਾਂ ਇਹ ਵੀਡੀਓ ਜਿਹੜੀ ਤੁਹਾਡੇ ਤੱਕ ਲੈ ਕੇ ਆਏ ਹੋ। ਸਾਰੇ ਜਾਣੇ ਦੱਬ ਕੇ ਸ਼ੇਅਰ ਕਰ ਦਿਓ, ਤੇ ਜਿਹੜੇ ਵੀਰ ਪਹਿਲੇ ਆਪਾਂ ਇਹ ਕਹਿ ਲਈਏ ਵੀ ਗਰੁੱਪ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਦੇ ਆ, ਉਹਨਾਂ ਨੂੰ ਇੱਕ ਸੂਟ ਆ ਜਿਹੜਾ ਉਹ ਆਪਣੇ ਵੱਲੋਂ ਇੱਥੋਂ ਤੁਹਾਨੂੰ ਫ੍ਰੀ ਦਵਾਇਆ ਜਾਊਗਾ। ਸਕਰੀਨਸ਼ਾਟ ਮੈਨੂੰ ਤੁਸੀਂ ਮਾਰ ਕੇ ਭੇਜ ਦੇਣਾ।
ਬਿਲਕੁਲ ਜੀ,
ਪਹਿਲੇ ਜਿਹੜੇ 50 ਬੰਦੇ ਆ ਜਿਹੜੇ ਉਹ ਮਾਰ ਪੇ ਆਪਣਾ ਵੱਧ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਇਹ ਆਫਰ ਆ ਜਿਹੜਾ ਆਪਣੇ ਵੱਲੋਂ ਵੀ ਦਿੱਤਾ ਜਾਊ ਇੱਕ ਸੂਟ ਜੀ।
ਪੰਜਾਂ ਨੂੰ ਦਿੱਤਾ ਜਾਊਗਾ ਜੀ।
ਲਓ ਪੰਜਾਂ ਨੂੰ ਹੁਣ ਤੁਸੀਂ 125 ਬੰਦਿਆਂ ਨੇ ਸ਼ੇਅਰ ਕਰਨਾ ਤੇ 5 ਸੂਟ ਤੁਹਾਡਾ ਲੱਕੀ ਡਰਾ ਵਾਲਾ ਆਫਰ ਅਸੀਂ ਕੱਢਾਂਗੇ ਇਸੇ ਦੁਕਾਨ ਦੇ ਉੱਤੇ।
ਹੋਰ
ਠੀਕ ਆ ਜੀ, ਖੁਸ਼ ਹੋ?
ਠੀਕ ਹੈ, ਬਿਲਕੁਲ। ਧੰਨਵਾਦ ਜੀ, ਬਹੁਤ ਖੁਸ਼ ਆ ਜੀ।
ਵਾਹ ਜੀ।